Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੋ ਜੇ punjab ਦਾ ਕੀ ਹਾਲ ਹੈ, ਜਿੱਥੇ ਹੜ੍ਹ ਆਏ ਆ ਤੇ ਹਰ ਤਰ੍ਹਾਂ ਦੇ ਐਨ ਜੀ ਓ ਗਰੁੱਪ ਲੱਗੇ ਹੋਏ ਸੇਵਾ ਦੇ ਵਿੱਚ, ਬਹੁਤ ਵਧੀਆ। ਤੇ Khalsa Aid ਦਾ ਜਦੋਂ ਵੀ ਕਦਮ ਚੱਕੀ ਦਾ, ਸੋਚ ਸਮਝ ਕੇ ਚੱਕੀ ਦਾ ਵੀ ਕਿੱਥੇ ਅਸੀਂ ਇੱਕ ਜਿਹੜਾ ਸਾਡੀ ਸੇਵਾ ਚੱਲੇਗੀ, ਉੱਥੇ ਮੈਕਸਿਮਮ ਇਫੈਕਟ, ਉੱਥੇ ਫਾਇਦਾ ਹੋਵੇ ਕਿਸਾਨਾਂ ਨੂੰ ਜਾਂ ਪਿੰਡ ਵਾਲਿਆਂ ਨੂੰ। ਸੋ ਹੁਣ ਜਿਹੜੇ ਸਾਡੇ ਕਿਸਾਨ ਭੈਣ ਭਰਾ ਆ ਪਿੰਡਾਂ ਦੇ ਵਿੱਚ ਆ, ਮਾਝੇ ਏਰੀਏ ਵਿੱਚ ਸ਼ੁਰੂ ਕਰਨ ਲੱਗੇ। ਸੋ ਜਿਹੜਾ ਮਾਝਾ ਏਰੀਆ, ਅੰਮ੍ਰਿਤਸਰ, ਡੇਰਾ ਬਾਬਾ nanak, ਗੁਰਦਾਸਪੁਰ, ਉੱਧਰ ਇਹ ਜ਼ਮੀਨ ਪੱਧਰੀ ਕਰਨ ਦਾ ਸਾਡਾ ਪ੍ਰੋਜੈਕਟ ਸ਼ੁਰੂ ਹੋਣ ਲੱਗਾ। ਤੇ ਸਾਨੂੰ ਪਤਾ ਜਿਹੜੇ ਅਸੀਂ ਵੀ ਪਿੰਡ ਵਾਲੇ ਪਿੰਡ 'ਚੋਂ ਆਏ ਆ, ਜਦੋਂ ਪੁਰਾਣੇ ਜ਼ਮਾਨੇ ਵਿੱਚ ਮੀਂਹ ਨਹੀਂ ਪੈਣਾ, ਬਾਰਿਸ਼ ਨਹੀਂ ਪੈਣੀ ਤੇ ਖੇਤਾਂ ਵਿੱਚ ਪੱਲਾਂ ਫਸ ਫਸਲਾਂ ਸੜ ਜਾਂਦੀਆਂ ਸੀਗੀਆਂ ਤੇ ਨਿੱਕੇ ਨਿੱਕੇ ਕਿਸਾਨ ਮਾੜੇ ਸਮੇਂ 'ਚ ਆ ਜਾਂਦੇ। ਸੋ ਅਸੀਂ ਸੋਚਦੇ ਸੀਗੇ ਭਈ ਇਹ ਪ੍ਰੋਜੈਕਟ ਸ਼ੁਰੂ ਕਰੀਏ ਆਪਣੇ ਕਿਸਾਨਾਂ ਲਈ। ਹੁਣ ਜਿਹੜੇ ਸਾਡੇ ਭਰਾ ਆ, ਪੰਜ- ਅਹ ਕਿਸਾਨ ਭਰਾ, ਪਹਿਲਾਂ ਵੀ ਸਾਨੂੰ ਬਹੁਤ ਮੋਢਾ ਜੋੜਿਆ ਇਹਨਾਂ ਦੇ punjab ਦੇ ਵਿੱਚ। ਜਿੱਥੇ ਤੁਹਾਡੇ ਕੋਲ ਟਰੈਕਟਰ ਹੈ, ਤੁਸੀਂ ਟਰੈਕਟਰ ਲੈ ਕੇ ਸੇਵਾ ਕਰਨੀ ਚਾਹੁੰਦੇ ਆ ਦੂਜੇ ਆਪਣੇ ਕਿਸਾਨਾਂ ਅਹ ਭਰਾ ਲਈ ਮਾਝੇ ਵੱਲ, ਸਾਨੂੰ ਕੰਟੈਕਟ ਕਰੋ, ਨੰਬਰ ਇੱਥੇ ਲਿਖਿਆ ਹੈ। ਡੀਜ਼ਲ ਦੀ ਸੇਵਾ, ਬਾਕੀ ਸਾਰ ਸੇ- ਹਰ ਸੇਵਾ ਸਾਡੀ ਟੀਮ ਵੱਲੋਂ ਚੱਲੂਗੀ। ਤੇ ਜਿਹੜੀ ਤੁਸੀਂ ਸੇਵਾ ਕਰਨੀ ਚਾਹੁੰਦੇ ਟਰੈਕਟਰ ਨਾਲ, ਜ਼ਰੂਰ ਆਪਣੀ ਹਾਜ਼ਰੀ ਭਰੋ ਤੇ ਇੱਥੇ ਰਜਿਸਟਰ ਕਰੋ। ਸਾਨੂੰ ਬੜੀ ਖੁਸ਼ੀ ਹੋਗੀ, ਰਲ ਮਿਲ ਕੇ ਸੇਵਾ ਕਰੀਏ। ਤੇ ਇਹ ਜਿਹੜਾ ਪ੍ਰੋਗਰਾਮ ਆ, ਇਹਦਾ ਬਲ ਇਕੱਲਾ ਫੇਰ ਖੇਤ ਸਾਫ਼ ਕਰਨ ਵਾਲੀ ਨਾ, ਮਗਰੋਂ ਜਿਹੜਾ ਬੀਜ ਵੀ ਆ, ਡੈਪ ਵੀ ਆ, ਜੋ ਵੀ ਲੋੜ ਹੋਗੀ ਇਹਨਾਂ ਕਿਸਾਨਾਂ ਨੂੰ, ਅਸੀਂ ਇਹ ਪੂਰਾ ਕਰਾਂਗੇ। ਕਿਉਂਕਿ ਇਹਦੇ ਵਿੱਚ ਇਹ ਸਾਡੇ ਲਈ ਇਹ ਬਹੁਤ ਆਪਣੇ ਲਈ ਜ਼ਰੂਰੀ ਆ ਵੀ ਜਿਹੜੇ ਸਾਡੇ ਕਿਸਾਨ ਆ, ਪਹਿਲਾਂ ਵੀ ਦੇਖੋ ਅੰਦੋਲਨ ਹੋਏ ਆ, ਕਿੰਨੇ ਧੱਕੇ ਖਾਧੇ ਆ, ਕਿੰਨੇ ਵੀ ਕੜੇ ਸਖਤ ਸਮੇਂ ਚੋਂ ਨਿਕਲੇ ਆ, ਤੇ ਇਹਨਾਂ ਅਸੀਂ ਖੜੇ ਹੋਈਏ। ਸੋ ਇਹ ਇੱਕ ਪ੍ਰੋਜੈਕਟ ਆ। ਜਿਹੜੇ ਦੂਜੇ ਪ੍ਰੋਜੈਕਟ ਹੋਊਗੇ ਸ਼ੁਰੂ ਪ੍ਰੋਜੈਕਟ ਜਿਹੜੇ ਸਾਡੇ, ਉਹ ਅਸੀਂ ਫਿਰ ਇੱਕ ਦੋ ਦਿਨ 'ਚ ਹੋਰ ਐਲਾਨ ਕਰਾਂਗੇ। ਅਸੀਂ ਧੰਨਵਾਦੀ ਹਾਂ ਆਪਣੀ ਟੀਮ ਦਾ, ਸਾਡੇ ਸੇਵਾਦਾਰਾਂ ਦਾ, ਜਿਹੜੇ ਦਿਨ ਦਿਹਾੜੀ ਲੱਗੇ ਹੋਏ, ਤੇ ਹੋਰ ਵੀ ਸੇਵਾਦਾਰ ਜਿਹੜੇ ਦੂਜੀ ਸੰਸਥਾ ਲੱਗੇ ਹੋਏ ਆ, ਉਹਨਾਂ ਧੰਨਵਾਦ ਕਰਦੇ ਵੀ ਪੰਜ- punjab ਨਾਲ ਖੜੇ ਆ, ਰਲ ਮਿਲ ਕੇ ਸੇਵਾ ਕਰੀਏ। ਸੋ ਸਾਨੂੰ ਕੰਟੈਕਟ ਕਰਨ ਲਈ ਮੈਂ ਮੁੜ ਕੇ ਫਿਰ ਕਹਿੰਦਾ, ਨੰਬਰ ਸਾਡਾ ਲਿਖਿਆ ਆ ਤੇ ਤੁਸੀਂ ਆਪਣੀ ਹਾਜ਼ਰੀ ਭਰੋ ਜਿਸੇ ਸੇਵਾ ਕਰਨੀ ਆ। ਤੇ ਇਹੀ ਸਮਾਂ ਆ ਭਈ punjab ਨਾਲ ਮੋਢਾ ਜੋੜ ਕੇ ਖੜੇ ਹੋਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।